ਧੰਨ ਧੰਨ ਸ਼੍ਰੀ Guru Granth Sahib ਮਹਾਰਾਜ ਦੀ ਪਵਿੱਤਰ ਹਜ਼ੂਰੀ 'ਚ ਬੈਠੀ ਸਾਰੀ ਸਾਧ ਸੰਗਤ, waheguru ਜੀ ਕਾ Khalsa. Sant ਮਹਾਂਪੁਰਸ਼ ਜੋ ਇਸ ਸਥਾਨ ਤੇ ਆ ਕੇ ਉਹਨਾਂ ਨੇ ਚਰਨ ਪਾਏ ਨੇ, ਅਸੀਂ ਸਾਰਿਆਂ Sant ਮਹਾਂਪੁਰਸ਼ਾਂ ਨੂੰ ਨਮਸਕਾਰ ਕਰਦੇ ਹਾਂ। ਸਾਧ ਸੰਗਤ ਜੋ Sant ਮਹਾਰਾਜ isher Singh ਮਹਾਰਾਜ ਦੀ ਯਾਦ ਵਿੱਚ ਆ ਕੇ ਇੱਥੇ Sant ਬਾਬਾ ਮਾਨ ਸਿੰਘ ਦੀ ਯਾਦ ਮਨਾਉਣ ਵਾਸਤੇ ਆਏ ਹੈ, ਸਾਰੀ ਸੰਗਤ ਨੂੰ ਅਸੀਂ ਨਮਸਕਾਰ ਕਰਦੇ ਹਾਂ। ਧੰਨ ਧੰਨ Sant ਬਾਬਾ isher Singh ਮਹਾਰਾਜ ਜੀ ਜੋ ਆਪ ਨਿਰੰਕਾਰ ਸਨ, ਪਰਮੇਸ਼ਰ ਸਨ, ਉਹਨਾਂ ਦੇ ਤੋਰੇ ਤੋਰੇ ਸਨ। ਬਾਬਾ ਮਾਨ Sant ਬਾਬਾ ਮਾਨ ਸਿੰਘ ਜੀ ਲੱਖਾਂ ਜੀਵਾਂ ਨੂੰ, ਸੰਗਤਾਂ ਨੂੰ ਜੋੜ ਕੇ ਸੱਚਖੰਡ ਚਲੇ ਗਏ ਨੇ। ਉਹ ਸਾਧ ਸੰਗਤ ਨਾਮ ਜਪਿਆ ਕਰੋ, ਭਜਨ ਕਰਿਆ ਕਰੋ, ਇੱਥੋਂ ਆਪਾਂ ਕੁਛ ਨਹੀਂ ਲੈ ਜਾਣਾ। ਜਿੰਨਾ ਜਿੰਨਾ ਆਪ ਜੀ ਨਾਮ ਜਪੋਗੇ, ਸੇਵਾ ਕਰੋਗੇ, ਉਹ ਤੁਹਾਡਾ ਸਮਾਂ ਲੇਖੇ ਲੱਗੇ ਹੈ। ਸੋ Sikhi ਬਹੁਤ ਔਖੀ ਹੈ। ਜਿਉਂਦੇ ਮਰ ਜਾਵਣਾ Sikhi ਕਮਾਉਣੀ ਔਖੀ, ਜਿਉਂਦੇ ਮਰ ਜਾਵਣਾ Sikhi ਕਮਾਉਣੀ ਔਖੀ,
ਜਿਉਂਦੇ ਮਰ ਜਾਵਣਾ Sikhi ਕਮਾਉਣੀ ਔਖੀ,
ਜਿਉਂਦੇ ਮਰ ਜਾਵਣਾ Sikhi ਕਮਾਉਣੀ ਔਖੀ, ਜਿਉਂਦੇ ਮਰ ਜਾਵਣਾ Sikhi ਕਮਾਉਣੀ ਔਖੀ,
ਜਿਉਂਦੇ ਮਰ ਜਾਵਣਾ Sikhi ਕਮਾਉਣੀ ਔਖੀ, ਜਿਉਂਦੇ ਮਰ ਜਾਵਣਾ Sikhi ਕਮਾਉਣੀ ਔਖੀ।
ਕਬੀਰ Sahib ਜੀ ਕਹਿੰਦੇ, ਕਬੀਰ ਏਕ ਘੜੀ ਆਧੀ ਘੜੀ ਆਧੀ ਹੂੰ ਤੇ ਆਧ, ਭਗਤਨ ਸੇਤੀ ਗੋਸ਼ਟੇ ਜੋ ਕੀਨੋ ਸੋ ਲਾਭ। Sant ਮਹਾਰਾਜ Sant ਬਾਬਾ isher Singh ਮਹਾਰਾਜ ਨੇ ਬਚਨ ਕੀਤਾ ਸੀ ਕਿ ਇੱਥੇ darbar Sahib ਤਿਆਰ ਕਰ ਦਿਓ, ਇੱਕ ਜਲੰਧਰ ਤਿਆਰ ਕਰ ਦਿਓ, ਮਾਇਆ ਦੀ ਇੱਛਾ, ਮਾਇਆ ਤੁਹਾਨੂੰ ਵਾਧੂ ਆ ਜਾਏਗੀ। Sant ਮਹਾਰਾਜ ਨੇ ਕਿਰਪਾ ਕੀਤੀ, ਆਪਣਾ ਜੋ ਨਕਸ਼ਾ ਮਹਾਰਾਜ ਨੇ ਦਿੱਤਾ ਸੀ ਉਹਨਾਂ ਦੇ ਮੁਤਾਬਕ ਮਹਾਰਾਜ ਖੁਸ਼ ਨੇ। ਅੱਜ ਵੀ Sant ਮਹਾਰਾਜ ਅੱਜ ਇੱਥੇ ਹਾਜ਼ਰ ਨੇ। ਕੱਲ੍ਹ ਵੀ ਮਹਾਰਾਜ ਜੀ ਆਏ ਸੀਗੇ, ਅੱਜ ਵੀ ਹਾਜ਼ਰ ਹਨ, ਹਾਜ਼ਰ ਨੇ। ਸੋ ਸਾਧ ਸੰਗਤ ਬਾਣੀ ਪੜ੍ਹਿਆ ਕਰੋ, ਨਾਮ ਜਪਿਆ ਕਰੋ। ਕਈ ਦੁਨੀਆ ਦੇ ਲੋਕ ਨਿੰਦਿਆ ਚੁਗਲੀ ਕਰਦੇ ਨੇ, Sant ਲੋਕ ਨਾਮ ਜਪਦੇ ਨੇ। ਨਿੰਦਿਆ ਕਰਨ ਵਾਲਾ ਆਪਣਾ ਜੀਵਨ ਜ਼ਿੰਦਗੀ ਬਰਬਾਦ ਕਰਕੇ ਨਰਕਾਂ ਨੂੰ ਚਲੇ ਜਾਂਦਾ ਹੈ। ਬਗਲੇ ਕਦੀ ਹੰਸ ਨਹੀਂ ਬਣਿਆ ਕਰਦੇ। ਬਗਲਿਆਂ ਦਾ ਕੰਮ ਹੈ ਡੱਡੀਆਂ ਮੱਛੀਆਂ ਖਾਣੀਆਂ, ਹੰਸਾਂ ਦਾ ਕੰਮ ਹੈਗਾ ਹੀਰੇ ਮੋਤੀ ਖਾਣਾ। Sant ਮਹਾਂਪੁਰਸ਼ ਹੀਰੇ ਮੋਤੀ ਨਾਮ ਜਪਦੇ ਨੇ, ਭਜਨ ਕਰਦੇ ਨੇ, ਭਜਨ ਕਰਕੇ ਉਸ ਅਵਸਥਾ 'ਤੇ ਪਹੁੰਚ ਜਾਂਦੇ ਨੇ। ਜਿਹੜੇ ਬਗਲੇ ਹੁੰਦੇ ਨੇ ਉਹ ਡੱਡੀਆਂ ਮੱਛੀਆਂ ਖਾ ਕੇ ਮਰ ਕੇ ਨਰਕਾਂ ਨੂੰ ਚਲੇ ਜਾਂਦੇ ਨੇ। ਨਿੰਦਾ ਕਰਨ ਵਾਲਾ ਕੇ ਖੱਪ ਖੱਪ ਕੇ 84 ਲੱਖ ਜੋਨੀ ਵਿੱਚ ਭਟਕਦਾ ਰਹਿੰਦਾ ਹੈ। ਸੋ ਸਾਧ ਸੰਗਤ, ਆਪ ਜਿੰਨਾ ਜਿੰਨਾ ਆਪ ਜੀ ਭਜਨ ਕਰੋਗੇ, ਓਨਾ ਓਨਾ ਤੁਹਾਡਾ ਸਮਾਂ ਲੇਖੇ ਲੱਗੇਗਾ। ਜਦੋਂ ਆਪ ਜੀ ਘਰੋਂ ਚੱਲਦੇ ਹੋ, ਜਾਪ ਕਰਦੇ ਆਇਆ ਕਰੋ, waheguru waheguru ਦਾ ਜਾਪ ਕਰਿਆ ਕਰੋ। ਜਾਪ ਕਰਦੇ ਕਰਦੇ ਇੱਥੇ ਵੀ ਆਇਆ ਕੇ ਜਾਪ ਕਰਿਆ ਕਰੋ। ਆਪਾਂ ਹੁਣ ਜਾਪ ਵਿੱਚ ਜੁੜਨਾ ਹੈ, ਉਸ ਨਿਰੰਕਾਰ ਦੇ ਦੇਸ਼ ਵਿੱਚ ਜੁੜ ਜਾਣਾ ਹੈ। ਤੁਹਾਨੂੰ ਪਤਾ ਨਹੀਂ ਲੱਗਣਾ ਕਿ ਅਸੀਂ ਕਿੱਥੇ ਬੈਠੇ ਹਾਂ। ਆਪ ਜੀ ਸਭ ਖਿਆਲਾਂ ਨੂੰ ਬਾਹਰੋਂ ਰੋਕ ਕੇ, ਪਰਿਵਾਰਾਂ ਤੋਂ ਰੋਕ ਕੇ ਇੱਕ ਨਾਮ ਨਾਲ ਜੁੜ ਜਾਓ। ਬਸ waheguru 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 waheguru.
Waheguru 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 Waheguru
Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru. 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 Waheguru.
Waheguru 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 Waheguru.
Waheguru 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 Waheguru. Waheguru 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 Waheguru.
Waheguru, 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 Waheguru.
ਸਤ ਸੰਗਤ ਕੈਸੀ ਜਾਣੀਐ, ਜੋ ਇੱਕੋ ਨਾਮ ਪਛਾਣੀਐ। ਸਤਸੰਗ ਕਹਿੰਦੇ ਉਹਨੂੰ ਹੈ ਜਿੱਥੇ ਸੱਤ ਦੀ ਵਿਚਾਰ ਹੋਵੇ, ਜਿੱਥੇ ਰੱਬ ਦੇ ਘਰ ਦੀ ਗੱਲ ਹੋਵੇ, ਮਹਾਂਪੁਰਸ਼ਾਂ ਦੇ ਬਚਨ ਕਮਾਏ ਉਹ ਬਚਨ ਕਰੀਏ। ਜਿਸ ਸਤਸੰਗ ਵਿੱਚ ਫਾਲਤੂ ਗੱਲਾਂ, ਕਿਚ ਮਿਚ, ਗੰਦ ਮੰਦ ਬੋਲਿਆ, ਉਹ ਸਤਸੰਗ ਨਹੀਂ ਹੁੰਦਾ। ਨਿੰਦਾ ਭਲੀ ਕਿਸੇ ਦੀ ਨਾਹੀ, ਮਨਮੁਖ ਲੋਕੀ ਕਰਦੇ ਨੇ। ਨਿੰਦਾ ਭਲੀ ਕਿਸੇ ਦੀ ਨਾਹੀ, ਮਨਮੁਖ ਲੋਕੀ ਕਰਦੇ ਨੇ।
ਨਿੰਦਾ ਭਲੀ ਕਿਸੇ ਦੀ ਨਾਹੀ, ਮਨਮੁਖ ਲੋਕੀ ਕਰਦੇ ਨੇ। ਨਿੰਦਾ ਭਲੀ ਕਿਸੇ ਦੀ ਨਾਹੀ, ਮਨਮੁਖ ਲੋਕੀ ਕਰਦੇ ਨੇ।
ਨਿੰਦਾ ਭਲੀ ਕਿਸੇ ਦੀ ਨਾਹੀ, ਮਨਮੁਖ ਲੋਕੀ ਕਰਦੇ ਨੇ। ਨਿੰਦਾ ਭਲੀ ਕਿਸੇ ਦੀ ਨਾਹੀ, ਮਨਮੁਖ ਲੋਕੀ ਕਰਦੇ ਨੇ।
ਨਿੰਦਾ ਭਲੀ ਕਿਸੇ ਦੀ ਨਾਹੀ, ਮਨਮੁਖ ਲੋਕੀ ਕਰਦੇ ਨੇ। ਨਿੰਦਾ ਭਲੀ ਕਿਸੇ ਦੀ ਨਾਹੀ, ਮਨਮੁਖ ਲੋਕੀ ਕਰਦੇ ਨੇ।
ਜੋ Sant ਮਹਾਂਪੁਰਸ਼ਾਂ ਦੀ ਨਿੰਦਿਆ ਕਰਦੇ ਆ, ਦਰਗਾਹ ਦੇ ਵਿੱਚ ਉਹਦੇ ਮੂੰਹ ਕਾਲੇ ਹੋਣਗੇ। ਨਿੰਦਕ ਦਾ ਮੂੰਹ ਵਾਹ ਦੀਨ ਦੁਨੀਆ ਦੇ ਦਰਬਾਰ। ਇਹ ਸਤਸੰਗ ਉਹ ਹੈ ਜਿੱਥੇ ਸਿਰਫ ਸੱਚ ਦੀ ਵਿਚਾਰ ਹੈ, ਸਤਸੰਗ ਦੀ ਵਿਚਾਰ ਹੈ, ਜਿੱਥੇ ਨਾਮ ਬਾਣੀ ਦਾ ਹੈ। ਜਿਸ ਸਥਾਨ ਤੇ, ਜਿਸ ਸਤਸੰਗ ਵਿੱਚ ਕੋਈ ਫਾਲਤੂ ਗੱਲਾਂ, ਜਬਲੀਆਂ, ਇੱਧਰਲੀਆਂ ਉੱਧਰਲੀਆਂ ਮਾਰੀਆਂ, ਉਹ ਸਤਸੰਗ ਨਹੀਂ ਹੈ, ਉਹ ਤਾਂ ਇੱਕ ਵੈਸੇ ਘਪਲੇਬਾਜ਼ੀ ਹੈ। ਇਹ ਸਤਸੰਗ ਹੋ ਰਿਹਾ ਹੈ ਜਿੱਥੇ ਕਿ ਨਾਮ ਬਾਣੀ ਦਾ ਚੱਲ ਰਿਹਾ ਹੈ। Sant ਮਹਾਂਪੁਰਸ਼ ਆਏ ਨੇ, ਸਿਰਫ ਸੱਚ ਦੀ ਵਿਚਾਰ ਹੋ ਰਹੀ ਹੈ। ਆ ਰਾਗੀ Singh Kirtan ਕਰਕੇ ਗਏ ਨੇ, ਨਰੋਲ ਬੜਾ ਸ਼ਾਨਦਾਰ Kirtan ਕੀਤਾ ਹੈ। ਸੋ ਸਾਧ ਸੰਗਤ ਜੀ, ਭਜਨ ਕਰਿਆ ਕਰੋ, ਅੰਮ੍ਰਿਤ ਵੇਲੇ ਉੱਠਿਆ ਕਰੋ। ਅੰਮ੍ਰਿਤ ਵੇਲੇ ਦਾ ਜਾਗਣਾ, ਜੇ ਕੋਈ ਜਾਗੇ ਨਿਤ, ਇੱਕ ਵਦੇਂਦੀ ਆਰਜਾ, ਦੂਜਾ Sahib ਆਵੇ ਚਿੱਤ। ਸਾਧ ਸੰਗਤ ਜੀ, ਸਵੇਰੇ 4 ਵਜੇ ਉੱਠਿਆ ਕਰੋ, ਉੱਠ ਕੇ ਇਸ਼ਨਾਨ ਕਰਕੇ 1 ਘੰਟਾ waheguru ਦਾ ਜਾਪ ਕਰਿਆ ਕਰੋ। ਤੁਹਾਡਾ ਐਸੇ ਜਨਮ 'ਚ ਹੀ ਕਾਫੀ ਨਿਬੇੜਾ ਹੋ ਜਾਏਗਾ ਕਿ ਕੀਤੇ ਕਰਮਾਂ ਦਾ ਹਿਸਾਬ ਕਿਤਾਬ, ਪਾਪਾਂ ਦਾ ਨਾਸ਼ ਹੋ ਜਾਏਗਾ। Sant ਬਾਬਾ isher Singh ਮਹਾਰਾਜ ਜੀ ਅੱਜ ਵੀ ਇੱਥੇ ਹਾਜ਼ਰ ਨੇ। ਉਹ ਕਹਿੰਦੇ, ਮਹਾਰਾਜ ਕਹਿੰਦੇ ਸੀ, ਕਹਿੰਦੇ ਭਾਈ ਜੇ ਇੱਕ ਹੋਰ ਵੀ Gurdwara ਬਣਾਉਣਾ ਚਾਹਣਾ ਤਾਂ ਵੀ ਬਣਾ ਲਾ, ਤਾਂ ਵੀ ਅਸੀਂ। Sant ਮਹਾਰਾਜ ਜੀ ਨੇ ਕੱਲ੍ਹ ਵੀ ਆ ਕੇ ਦਰਸ਼ਨ ਦਿੱਤੇ, ਅੱਜ ਵੀ ਆ ਕੇ ਦਰਸ਼ਨ ਦਿੱਤੇ। Sant ਬਾਬਾ ਮਾਨ ਸਿੰਘ ਜੀ ਨੇ ਅੱਜ ਕਿਹਾ, ਕਹਿੰਦੇ ਜਿਹੜੀ ਮੈਂ ਚਾਲੀ ਚਲਾਈ ਹੈ ਉਹ ਚਲਾਈ ਤੇ ਚੱਲਦਾ ਰਹਿ। ਸਾਧ ਸੰਗਤ ਜੀ, ਹੁਣ ਮੈਂ ਇਸ ਸਾਲ ਦੇ ਵਿੱਚ 5 ਪ੍ਰੋਗਰਾਮ ਉਲੀਕੇ ਹਨ, ਅਸੀਂ ਇੱਥੇ ਸਟੇਜ ਤੇ ਕਵਾਂਗੇ। ਹਰ ਸਾਲ 5 ਪ੍ਰੋਗਰਾਮ ਹੋਇਆ ਕਰਨਗੇ, ਸੰਗਤਾਂ ਇੱਥੇ ਆ ਕੇ ਉਸ ਪ੍ਰੋਗਰਾਮ 'ਚ ਆਇਆ ਕਰਨ। ਤੁਹਾਡਾ ਸੰਗਤ ਕਰਦੇ ਰਹੋ, ਤੁਹਾਡਾ ਇਸੇ ਜਨਮ 'ਚ ਹੀ ਪਾਰ ਉਤਾਰਾ ਹੋ ਜਾਏਗਾ।
ਸਾਧ ਸੰਗਤ ਜੀਓ, waheguru ਜੀ ਕਾ Khalsa, waheguru ਜੀ ਕੀ ਫਤਿਹ। ਸਾਧ ਸੰਗਤ ਜੀ, ਇਸ ਸਥਾਨ ਤੇ ਉੱਪਰ ਸਾਲ ਦੇ ਵਿੱਚ 5 ਪ੍ਰੋਗਰਾਮ ਲਿਖੇ ਗਏ ਨੇ। Sant ਬਾਬਾ ਕਿਸ਼ਨ Singh ਮਹਾਰਾਜ ਦੀ ਰਾੜਾ Sahib ਵਾਲਿਆਂ ਦੀ ਬਰਸੀ 1 ਜਨਵਰੀ ਨੂੰ ਮਨਾਈ ਜਾਇਆ ਕਰੇਗੀ। 1 ਜਨਵਰੀ ਨੂੰ Sant ਬਾਬਾ ਕਿਸ਼ਨ Singh ਮਹਾਰਾਜ ਦੀ ਬਰਸੀ ਮਨਾਈ ਜਾਏਗੀ। ਹਜ਼ਾਰਾਂ ਸੰਗਤਾਂ ਆ ਕੇ ਇੱਥੇ ਲਾਹਾ ਖੱਟਿਆ ਕਰੋ, ਤੁਹਾਡਾ ਭਲਾ ਹੋ ਜਾਏਗਾ। ਉਸ ਤੋਂ ਬਾਅਦ ਸੱਤਵੇਂ ਪਾਤਸ਼ਾਹ ਦਾ ਸ੍ਰੀ Guru ਹਰਿ ਰਾਏ ਮਹਾਰਾਜ ਦਾ ਪ੍ਰੋਗਰਾਮ ਫਰਵਰੀ 'ਚ ਮਨਾਇਆ ਜਾਇਆ ਕਰੇਗਾ। ਬ੍ਰਹਮ ਗਿਆਨੀ Sant ਬਾਬਾ ਮਾਨ ਸਿੰਘ ਜੀ, ਉਹਨਾਂ ਦੀ ਬਰਸੀ 10-11 ਅਪ੍ਰੈਲ ਦੀ ਹਰ ਸਾਲ ਮਨਾਈ ਜਾਇਆ ਕਰੇਗੀ, ਜਿਵੇਂ ਅੱਜ ਮਨਾਈ ਜਾ ਰਹੀ ਹੈ। ਉਸ ਤੋਂ ਬਾਅਦ Sant ਬਾਬਾ isher Singh ਮਹਾਰਾਜ ਰਾੜਾ Sahib ਵਾਲਿਆਂ ਦਾ ਅਵਤਾਰ ਦਿਵਸ 5 ਅਗਸਤ ਦਾ ਜਿਵੇਂ ਰਾੜਾ Sahib ਮਨਾਇਆ ਜਾਂਦਾ ਹੈ, ਇੱਥੇ ਵੀ ਬੜੀ ਧੂਮ-ਧਾਮ ਨਾਲ ਮਨਾਇਆ ਜਾਇਆ ਕਰੇਗਾ। ਸਾਧ ਸੰਗਤ ਜੀ, ਸੰਗਤਾਂ ਆ ਕੇ ਆਪਣਾ ਲਾਹਾ ਖੱਟਿਆ ਕਰੋ। Sant ਮਹਾਰਾਜ ਖੁਸ਼ੀ ਵਿੱਚ ਆ ਕੇ ਤੁਹਾਡਾ ਜਨਮ ਮਰਨ ਵੀ ਕੱਟ ਦੇਣਗੇ। Sant ਬਾਬਾ isher Singh ਮਹਾਰਾਜ ਦੀ ਬਰਸੀ ਇੱਥੇ ਵੀ 19-20 ਸਤੰਬਰ ਦੀ ਮਨਾਇਆ ਜਾਏਗੀ। 19-20 ਸਤੰਬਰ ਦੀ ਬਰਸੀ ਹਰ ਸਾਲ ਇੱਥੇ ਸੰਗਤਾਂ ਇੱਥੇ ਆ ਕੇ ਲਾਹਾ ਖੱਟਿਆ ਕਰੋ। ਜਿੰਨੀ ਪੰਜਾਬ ਦੀ ਸੰਗਤ ਸਾਰੀ ਇੱਥੇ ਆਇਆ ਕਰੋ। ਹੋਰ ਵੀ ਸੰਗਤਾਂ ਬਾਕੀ ਸ਼ਹਿਰਾਂ ਦੀਆਂ, ਹਰਿਆਣੇ ਦੀਆਂ, ਯੂਪੀ ਦੀਆਂ, ਜਿੰਨੀਆਂ ਬਾਹਰਲੇ ਮੁਲਕ ਸੰਗਤਾਂ ਆਉਂਦੀਆਂ ਨੇ, ਇਹ ਜਿਹੜੇ 5 ਪ੍ਰੋਗਰਾਮ ਨੇ ਬਾਹਰ ਇੱਥੇ ਸਾਰੇ ਇਸ਼ਤਿਹਾਰ ਰੱਖੇ ਨੇ, ਸੰਗਤਾਂ ਲੈ ਕੇ ਜਾਣ। ਸੋ ਸਾਧ ਸੰਗਤ ਜੀ, waheguru Khalsa, waheguru ਜੀ ਫਤਿਹ।
ਬੋਲੇ ਸੋ ਨਿਹਾਲ। ਤੇਰਾ ਮੁਖੜਾ ਸੁਹਾਵਾ ਸੱਚਿਆ, ਸਹਿਜ ਧੁਨ ਤੇਰੀ ਬਾਣੀ। ਮੁਖੜਾ ਸੁਹਾਵਾ ਸੱਚੇ ਪਾਤਸ਼ਾਹ, ਸਹਿਜ ਧੁਨ ਤੇਰੀ ਬਾਣੀਆਂ। ਸਹਿਜ ਧੁਨ ਤੇਰੀ। ਹਾਂਜੀ, ਮੁਖੜਾ ਸੁਹਾਵਾ ਸੱਚੇ ਪਾਤਸ਼ਾਹ, ਸੁਹਾਵਾ ਸੱਚਿਆ ਪਾਤਸ਼ਾਹ, ਸਹਿਜ ਧੁਨ ਤੇਰੀ ਬਾਣੀ। ਤੇਰਾ ਮੁਖੜਾ ਸੁਹਾਵਾ ਮੇਰੇ, ਸਹਿਜ ਧੁਨ ਤੇਰੀ ਬਾਣੀਆਂ।